ਨਵਾਂਸ਼ਹਿਰ ਪੁਲਿਸ ਨੇ ਨਸ਼ਿਆਂ ਦੇ ਮਾਮਲੇ 'ਚ ਬਦਨਾਮ ਤਸਕਰ ਜੈਲੀ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਜੈਲੀ ਨੂੰ ਗ੍ਰਿਫਤਾਰ ਕਰਨ ਪਹੁੰਚੀ ਟੀਮ ਨੂੰ ਬਹੁਤ ਮੁਸ਼ਕਲ ਆਈ ਹੈ, ਕਿਉਂਕਿ ਤਸਕਰਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਅੰਦਰ ਤੋਂ ਦਰਵਾਜ਼ੇ ਬੰਦ ਕਰ ਲਏ ਸੀ। ਐਨਆਈਨੀ ਮੁਲਜ਼ਮਾਂ ਨੇ ਪੁਲਿਸ ਦੀ ਗੱਡੀ ਉੱਤੇ ਵੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਮੁਲਜ਼ਮਾਂ ਨੇ ਘਰ ਦੇ ਅੰਦਰੋਂ ਭੱਜਣ ਦੌਰਾਨ ਪੁਲਿਸ ਦੀ ਟੀਮ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ। ਐਸਐਚਓ ਨਰੇਸ਼ ਕੁਮਾਰੀ ਨੇ ਦੱਸਿਆ ਕਿ ਉਹਨਾਂ ਨੇ ਇੱਕ ਨਸ਼ਾ ਤਸਕਰ ਕਰਨ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ। ਤਾਂ ਉਸ ਤੋਂ ਮਿਲੀ ਜਾਣਕਾਰੀ ਤੋਂ ਬਾਅਦ ਵੱਡੇ ਤਸਕਰ ਜੈਲੀ ਦਾ ਨਾਮ ਸਾਹਮਣੇ ਆਇਆ ਸੀ।
ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਥਾਣਾ ਔੜ ਵਿੱਚ FIR number 44 15 ਤਰੀਕ ਨੂੰ, ਜਿਹਦੇ ਵਿੱਚ ਇੱਕ 27 NDPS ਦੇ ਵਿੱਚ ਨੌਜਵਾਨ ਨੂੰ ਅਸੀਂ ਬੁੱਕ ਕਰਕੇ ਨਸ਼ਾ ਛੁਡਾਊ ਕੇਂਦਰ 'ਚ ਭੇਜਿਆ ਸੀ। ਉਹਦੇ ਪੁੱਛਗਿੱਛ ਦੌਰਾਨ ਜਿਹੜਾ ਜਰਨੈਲ ਰਾਮ ਜੈਲੀ, ਉਸ ਦਾ ਲੜਕਾ ਗੁਰਚੜਤ ਔਰ ਉਹਦੀ ਨੂੰਹ ਸੀਮਾ, ਇਹਨਾਂ ਤਿੰਨਾਂ ਦਾ ਨਾਮ ਉਜਾਗਰ ਹੋਇਆ ਸੀ ਕਿ ਉਹਨਾਂ ਨੂੰ, ਉਸ ਮੁੰਡੇ ਨੂੰ ਤੇ ਹੋਰ ਨੌਜਵਾਨਾਂ ਨੂੰ ਨਸ਼ਾ ਸਪਲਾਈ ਕਰਦੇ ਨੇ। ਉਸੇ ਲੜੀ ਦੇ ਤਹਿਤ ਅਸੀਂ 16 ਤਰੀਕ ਨੂੰ ਜਿਹੜਾ ਉਹਨਾਂ ਦੇ ਰੇਡ ਕੀਤਾ ਪੰਚਾਇਤ ਮੈਂਬਰਾਂ ਦੀ ਹਾਜ਼ਰੀ 'ਚ। ਸਰਪੰਚ ਸਾਹਿਬ, ਪੰਚ ਸਾਹਿਬ ਮੌਕੇ ਤੇ ਆਏ ਤੇ ਆਪਣੀ ਟੀਮ ਦੇ ਨਾਲ ਰੇਡ ਕਰਕੇ ਅਸੀਂ ਜਦੋਂ ਮੌਕੇ ਤੇ ਪਹੁੰਚੇ ਆ ਤਾਂ ਪਹਿਲਾਂ ਤਾਂ ਇਹਨਾਂ ਵੱਲੋਂ ਜਿਹੜਾ ਉਹ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ ਬਾਰ-ਬਾਰ ਕਹਿਣ ਤੇ ਵੀ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਬੜਾ ਹੁਸ਼ਿਆਰੀ ਦੇ ਨਾਲ ਅੰਦਰੋਂ ਹੀ ਗੱਡੀ ਸਟਾਰਟ ਕਰਕੇ ਵਿੱਚ ਜਿਹੜਾ ਗੁਰਚੜ੍ਹਤ ਔਰ ਸੀਮਾ ਨੇ i20 ਕਾਰ ਦੇ ਵਿੱਚ ਬੈਠ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਉਸ ਦੌਰਾਨ ਸਾਡੀ ਇੱਕ ਟੀਮ ਜਿਹੜੀ ਹੈ, ਪੁਲਿਸ ਪਾਰਟੀ ਹੈ, ਉਹ ਮੌਕੇ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਨੇ ਬੜੀ ਅਣਗਹਿਲੀ ਦੇ ਨਾਲ ਔਰ ਤੇਜ਼ ਸਪੀਡ ਦੇ ਨਾਲ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਸਾਡੇ ਮੁਲਾਜ਼ਮ ਦੇ ਉੱਤੇ। ਤੇ ਅਸੀਂ ਉਸੇ ਮੁਕੱਦਮੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ 109 BNS ਦਾ ਵਾਧਾ ਕੀਤਾ ਹੈ, ਕਿਉਂਕਿ ਉਹਨੇ ਮਾਰ ਦੇਣ ਦੀ ਨੀਅਤ ਨਾਲ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਸੀ। ਉਸ ਗੱਡੀ ਨੂੰ ਰੋਕਣ ਲਈ ਸਾਡੇ ਇੱਕ ਮੁਲਾਜ਼ਮ ਵੱਲੋਂ ਜਿਹੜਾ ਗੱਡੀ ਦੇ ਟਾਇਰ ਵੱਲ ਫਾਇਰ ਵੀ ਕੀਤਾ ਗਿਆ ਸੀ, ਪਰ ਉਹ ਮਿਸ ਹੋ ਗਿਆ। ਉਸ ਤੋਂ ਬਾਅਦ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅਸੀਂ ਉਹਨਾਂ ਦੇ ਘਰ ਦੀ ਤਲਾਸ਼ੀ ਸ਼ੁਰੂ ਕੀਤੀ, ਜਰਨੈਲ ਰਾਮ ਜੈਲੀ ਦੀ ਤਲਾਸ਼ ਸ਼ੁਰੂ ਕੀਤੀ ਤੇ ਕਾਫੀ ਸਮਾਂ ਬਾਅਦ ਜਿਹੜਾ ਅਸੀਂ ਜਰਨੈਲ ਰਾਮ ਜੈਲੀ ਨੂੰ ਇੱਕ ਤੂੜੀ ਦੀ ਮਸ਼ੀਨ ਜਿਹੜੀ ਉਹਨਾਂ ਦੇ ਘਰ ਦੇ ਬਾੜੇ ਦੇ ਵਿੱਚ ਪਸ਼ੂਆਂ ਵਾਲੇ ਪਾਸੇ ਬਣੀ ਹੋਈ ਸੀਗੀ, ਉਹਦੇ ਵਿੱਚੋਂ ਐਪਰੀਹੈਂਡ ਕੀਤਾ ਸਰਪੰਚ ਸਾਹਿਬ ਔਰ ਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ। ਅਤੇ ਉੱਥੇ ਹੀ ਉਸੇ ਜਗ੍ਹਾ ਤੋਂ ਜਿੱਥੇ ਉਹ ਛੁਪਿਆ ਹੋਇਆ ਸੀ ਤੂੜੀ ਵਾਲੀ ਮਸ਼ੀਨ ਦੇ ਵਿੱਚ, ਉਹਦੇ ਵਿੱਚ ਹੀ ਉਹਨੇ ਜਿਹੜਾ ਉਹ ਤੋਂ ਰਿਕਵਰੀ ਇਫੈਕਟ ਕੀਤੀ ਗਈ ਹੈ, ਜਿਹਦੇ ਵਿੱਚ 20 ਗ੍ਰਾਮ ਹੈਰੋਇਨ ਸੀਗੀ ਔਰ 26 ਨਸ਼ੀਲੀਆਂ ਗੋਲੀਆਂ ਸੀ। ਤੇ ਉਸ ਨੂੰ 17 ਤਰੀਕ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਜਿਨ੍ਹਾਂ ਨੇ ਇੱਕ ਦਿਨ ਦਾ ਸਾਨੂੰ